ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਹਾੜੇ ਮੌਕੇ ਸੰਗਰੂਰ ਵਿੱਚ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦੀ ਪ੍ਰਤਿਮਾ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਇਸ ਮੌਕੇ ਉਹਨਾਂ ਦੇ ਨਾਲ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਵੀ ਸ਼ਾਮਲ ਹੋਏ। ਇਸ ਮੌਕੇ ਅਮਨ ਅਰੋੜਾ ਨੇ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੀ ਸਮੁੱਚੇ ਦੇਸ਼ ਨੂੰ ਬਹੁਤ ਵੱਡੀ ਦੇਣ ਹੈ। ਉਹਨਾਂ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਕਰਕੇ ਹੀ ਭਾਰਤ ਅੱਜ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ ਹੈ।
ਮੈਂ ਸਮਝਦਾ ਕਿ ਆਪਣੇ ਸਾਰਿਆਂ ਦੇ ਲਈ ਬੜੀ ਇਹ ਖੁਸ਼ੀ ਔਰ ਮਾਣ ਦੀ ਗੱਲ ਹੈ, ਸਮੁੱਚੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਲਈ, ਕਿ ਅੱਜ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ, ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ ਹੈ। ਪੂਰੇ ਦੇਸ਼ ਦੇ ਵਿੱਚ ਬੜੇ ਧੂਮ-ਧਾਮ ਦੇ ਨਾਲ ਇਹ ਮਨਾਇਆ ਜਾ ਰਿਹਾ ਹੈ ਔਰ ਮੈਂ ਸਮਝਦਾ ਕਿ ਅੱਜ ਉਹਨਾਂ ਦੀ ਵਜ੍ਹਾ ਕਰਕੇ ਹੀ ਅੱਜ ਇੱਕ ਸੌ ਚਾਲੀ ਕਰੋੜ ਲੋਕਾਂ ਨੂੰ, ਚਾਹੇ ਕੋਈ ਅਮੀਰ ਹੈ, ਗਰੀਬ ਹੈ, ਚਾਹੇ ਕੋਈ ਵੱਡਾ ਹੈ, ਛੋਟਾ ਹੈ, ਚਾਹੇ ਕੋਈ ਦੇਸ਼ ਦਾ ਰਾਸ਼ਟਰਪਤੀ ਹੈ ਜਾਂ ਇੱਕ ਸਭ ਤੋਂ ਨਿਮਨ ਵਰਗ ਦਾ ਵਿਅਕਤੀ ਹੈ, ਸਾਰਿਆਂ ਨੂੰ ਜੇ ਬਰਾਬਰ ਅਧਿਕਾਰ ਦਿੱਤਾ ਤਾਂ ਉਹ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ ਹੈ। ਔਰ ਸਾਡੇ ਵਰਗੇ ਜਿੰਨੇ ਲੋਕ ਨੇ, ਚਾਹੇ ਕੋਈ ਐਮ ਸੀ ਹੈ, ਸਰਪੰਚ ਹੈ ਅਤੇ ਚਾਹੇ ਪ੍ਰਧਾਨ ਮੰਤਰੀ ਹੈ, ਉਹਨਾਂ ਨੂੰ ਵੀ ਇਹਨਾਂ ਸੰਵਿਧਾਨਿਕ ਅਹੁਦੇ ਤੱਕ ਪਹੁੰਚਾ ਕੇ ਦੇਸ਼ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਾਬਾ ਸਾਹਿਬ ਦੇ ਸੰਵਿਧਾਨ ਨੇ ਦਿੱਤਾ ਹੈ। ਔਰ ਉਹਨਾਂ ਦੇ ਹੀ ਸੰਵਿਧਾਨ ਦੀ ਵਜ੍ਹਾ ਕਰਕੇ ਅੱਜ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ, ਸਭ ਤੋਂ ਵੱਡਾ ਲੋਕਤੰਤਰ ਜੋ ਹੈ ਉਹ ਭਾਰਤ ਨੂੰ ਨੂੰ ਪ੍ਰਾਪਤ ਕਰਨ ਦਾ ਜਿਹੜਾ ਮਾਣ ਹੈ ਉਹ ਪ੍ਰਾਪਤ ਹੋਇਆ। ਸੋ ਅੱਜ ਸਾਰੇ ਮੁਲਕ ਦੇ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਪੰਜਾਬ ਦੇ ਵਿੱਚ ਵੀ ਪਟਿਆਲੇ ਵਿਖੇ ਸਟੇਟ ਲੈਵਲ ਦਾ ਫੰਕਸ਼ਨ ਹੈ, ਸਾਰੇ ਡਿਸਟ੍ਰਿਕਟਸ ਦੇ ਉੱਪਰ ਮਨਾਇਆ ਜਾ ਰਿਹਾ ਹੈ ਔਰ ਆਮ ਲੋਕ, ਸਾਡੇ ਵਰਕਰਸ, ਵਲੰਟੀਅਰਸ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਬਾਬਾ ਸਾਹਿਬ ਦੇ ਬੁੱਤ ਨੇ ਉੱਥੇ ਉਹਨਾਂ ਨੂੰ ਨਮਨ ਕਰ ਰਹੇ ਨੇ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਇਸ ਪਵਿੱਤਰ ਦਿਹਾੜੇ ਦੀਆਂ। ਸਾਰਾ ਕੁਝ ਸਮੂਥਲੀ ਹੈ ਜੀ। ਉਹ ਤਾਂ ਇੱਕ ਇਹੋ ਜਿਹਾ ਵੇਗ ਐਲੀਮੈਂਟ ਹੈ ਕਿ ਹਜ਼ਾਰਾਂ ਮੀਲ ਦੂਰ ਬੈਠਾ, ਉਹਦਾ ਕੰਮ ਹੀ ਸਿਰਫ ਇੱਕੋ ਹੀ ਹੈ ਕਿ ਦੇਸ਼ ਦੀ ਸ਼ਾਂਤੀ, ਅਖੰਡਤਾ, ਪੰਜਾਬ ਦੇ ਵਿੱਚ ਅੱਗ ਲਾਉਣ ਦਾ ਕੰਮ ਹੈ ਜਿਹੜਾ ਉਹ ਕਰ ਰਿਹਾ। ਪਰ ਪਹਿਲਾਂ ਵੀ ਕਿਹਾ ਸੀਗਾ ਅਤੇ ਅੱਜ ਵੀ ਕਹਿੰਦੇ ਹਾਂ ਕਿ ਬੜੇ ਸ਼ਹਾਦਤਾਂ ਤੋਂ ਬਾਅਦ ਪ੍ਰਾਪਤ ਹੋਈ ਸ਼ਾਂਤੀ ਨੂੰ ਭੰਗ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਨਹੀਂ ਦਿੱਤਾ ਜਾਊਗਾ। ਜੇ ਕੋਈ ਕੋਸ਼ਿਸ਼ ਕਰੂਗਾ ਤਾਂ ਉਹਨੂੰ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਭਗਵੰਤ ਮਾਨ ਜੀ ਦੀ ਸਰਕਾਰ ਉਹ ਦਊਗੀ। ਦੇਖੋ, ਜੋ ਇੱਕ ਟੀਵੀ ਇੰਟਰਵਿਊ ਦੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਨੇ ਜਿਹੜੇ ਉਹ ਆ ਚੁੱਕੇ ਨੇ, ਅਠਾਰਾਂ ਫਟ ਚੁੱਕੇ ਤੇ ਬੱਤੀ ਹਜੇ ਲਾਈਵ ਪਏ ਨੇ। ਬੜੀ ਸੈਂਸਿਟਿਵ ਇਹ ਸਟੇਟਮੈਂਟ ਸੀ ਉਹਨਾਂ ਦੀ। ਪੰਜਾਬ ਸਰਕਾਰ ਦਾ ਔਰ ਪੰਜਾਬ ਪੁਲਿਸ ਦਾ ਤਿੰਨ ਕਰੋੜ ਲੋਕਾਂ ਦੀ ਸੁਰੱਖਿਆ ਦੇ ਲਈ ਇਹ ਪੁੱਛਣਾ ਫਰਜ਼ ਬਣਦਾ ਸੀਗਾ ਕਿ ਤੁਹਾਡਾ ਇਹ ਸੋਰਸ ਆਫ ਇਨਫੋਰਮੇਸ਼ਨ ਕੀ ਹੈ। ਨਾ ਤਾਂ ਇਹ ਇਨਫੋਰਮੇਸ਼ਨ ਪੰਜਾਬ ਦੇ ਮੁੱਖ ਮੰਤਰੀ ਔਰ ਹੋਮ ਮਿਨਿਸਟਰ ਭਗਵੰਤ ਮਾਨ ਜੀ ਕੋਲੇ ਹੈ, ਨਾ ਪੰਜਾਬ ਪੁਲਿਸ ਕੋਲੇ, ਇੰਟੈਲੀਜੈਂਸ ਏਜੰਸੀਜ਼ ਕੋਲੇ ਹੈ, ਨਾ ਹੀ ਕੋਈ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੇ ਨਾਲ ਇਹੋ ਜਿਹੀ ਕੋਈ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ। ਸੋ ਉਹਨਾਂ ਤੋਂ ਪੁੱਛਣਾ ਬਣਦਾ ਸੀਗਾ, ਪਰ ਉਹ ਇਸ ਗੱਲ ਨੂੰ ਅਵੋਇਡ ਕਰ ਰਹੇ ਨੇ। ਅੱਜ ਵੀ ਜੋ ਮੈਨੂੰ ਪਤਾ ਲੱਗਿਆ, ਉਹਨਾਂ ਨੇ ਨੂੰ ਸਮਨ ਅੱਜ ਜਾਰੀ ਹੋਏ ਸੀਗੇ, ਪਰ ਉਹਨਾਂ ਨੇ ਆਪ ਆਉਣ ਦੀ ਬਜਾਏ ਉਹਨਾਂ ਨੇ ਅ, ਆਪਣਾ ਕੋਈ ਵਕੀਲ ਹੈ ਜਿਹੜਾ ਉਹ ਭੇਜ ਦਿੱਤਾ। ਜੇ ਇਨਫੋਰਮੇਸ਼ਨ ਬਾਜਵਾ ਸਾਹਿਬ ਤੁਹਾਡੇ ਕੋਲ ਹੈ ਤੇ ਤੁਹਾਨੂੰ ਆ ਕੇ ਉਹ ਪੁਲਿਸ ਨਾਲ ਸ਼ੇਅਰ ਕਰਨੀ ਬਣਦੀ ਹੈ। ਤੁਸੀਂ ਇੰਨੇ ਅ, ਵੱਡੇ ਅ, ਸੰਵਿਧਾਨਿਕ ਅਹੁਦੇ ਤੇ ਬੈਠੇ ਹੋ, ਇੰਨੀ ਗੈਰ ਜ਼ਿੰਮੇਵਾਰਾਨਾ ਵਰਤਾਰਾ ਜਿਹੜਾ ਉਹ ਉਹਨਾਂ ਦਾ ਨਹੀਂ ਹੋਣਾ ਚਾਹੀਦਾ।
ਕੀ ਪੋਲੀਟੀਕਲ ਮੋਟਿਵ ਲੱਗਦਾ ਤੁਹਾਨੂੰ?
ਨਹੀਂ, ਪੋਲੀਟੀਕਲ ਮੋਟਿਵ ਤਾਂ ਦੇਖੋ, ਜੇ ਤਾਂ ਉਹ ਝੂਠ ਬੋਲ ਰਹੇ ਨੇ ਇਸ ਸਟੇਟਮੈਂਟ ਦੇ ਵਿੱਚ, ਫਿਰ ਤਾਂ ਪੋਲੀਟੀਕਲ ਮੋਟਿਵ ਹੈ ਕਿ ਪੰਜਾਬ ਨੂੰ, ਪੰਜਾਬ ਸਰਕਾਰ ਨੂੰ ਬਦਨਾਮ ਕਰਨ ਦੇ ਲਈ ਤੇ ਆਪਦੀ ਸਿਆਸੀ ਰੋਟੀਆਂ ਸੇਕਣ ਦੇ ਲਈ, ਸਿਆਸਤ ਜਿਉਂਦੀ ਰੱਖਣ ਦੇ ਲਈ, ਫਿਰ ਤਾਂ ਇਹ ਪੋਲੀਟੀਕਲ ਮੋਟਿਵ ਹੋ ਸਕਦਾ ਹੈ। ਪਰ ਜੇ ਐਕਚੁਅਲ ਮਾਇਨੇ ਦੇ ਵਿੱਚ ਉਹਨਾਂ ਕੋਲ ਇਹ ਇਨਫੋਰਮੇਸ਼ਨ ਹੈਗੀ ਤੇ that means ਇਹ ਇਨਫੋਰਮੇਸ਼ਨ ਹੈ ਜਿਹੜੀ ਉਹ ਦੋ ਹੀ ਸੋਰਸਿਸ ਤੋਂ ਹੋ ਸਕਦੀ ਹੈ। ਜਾਂ ਤਾਂ ਉਹ ਇੰਟੈਲੀਜੈਂਸ ਏਜੰਸੀਜ਼ ਤੋਂ ਹੋ ਸਕਦੀ ਹੈ, ਉਹ ਸਾਡੇ ਕੋਲ ਹੈ ਨਹੀਂ ਗੀ, ਇੰਟੈਲੀਜੈਂਸ ਕੋਲ ਹੈ ਨਹੀਂ, ਜਾਂ ਇਹ ਫਿਰ ਸਿੱਧੀ ਅੱਤਵਾਦੀਆਂ ਕੋਲੋਂ ਹੋ ਸਕਦੀ ਹੈ ਤੇ ਜਾਂ ਫਿਰ ਉਹਨਾਂ ਦੇ ਅੱਤਵਾਦੀਆਂ ਨਾਲ ਸੰਬੰਧ ਨੇ, ਪਾਕਿਸਤਾਨ ਦੇ ਨਾਲ ਸੰਬੰਧ ਨੇ। ਸੋ ਇਹੀ ਸੋਰਸ ਪਤਾ ਕਰਨ ਦੇ ਲਈ ਕੱਲ੍ਹ ਪੰਜਾਬ ਪੁਲਿਸ ਦੀ ਟੀਮ ਉਹਨਾਂ ਕੋਲ ਗਈ ਸੀ, ਪਰ ਉਹਨਾਂ ਨੇ ਕੋਆਪਰੇਟ ਨਹੀਂ ਕੀਤਾ।
ਜੇਕਰ ਸਰ ਸੰਗਰੂਰ ਦੀ ਗੱਲ ਕਰੀਏ, ਨਗਰ ਕੌਂਸਲ ਨੂੰ ਚਾਰ ਮਹੀਨੇ ਹੋ ਗਏ, ਪ੍ਰਧਾਨ ਹਜੇ ਤੱਕ ਨਹੀਂ ਚੁਣਿਆ ਗਿਆ ਤੇ ਲੋਕਾਂ ਦੇ ਕੰਮ ਰੁਕੇ ਹੋਏ ਨੇ।
ਬੜੀ ਬੜੀ ਜਲਦੀ ਹੀ ਹੋਣ ਜਾ ਰਿਹਾ ਹੈ ਜੀ, maximum within a week or ten days ਇਹ ਵੀ ਕੰਮ ਹੈ ਜਿਹੜਾ ਇਹ ਨਿਬੜ ਜਾਏਗਾ। ਇਹ ਕਾਫੀ ਕੁਝ ਐਡਮਿਨਿਸਟ੍ਰੇਟਿਵ ਰੀਜ਼ਨ ਸੀ ਜਿਹਦੀ ਵਜ੍ਹਾ ਕਰਕੇ ਡਿਲੇ ਹੋਇਆ।
ਸਰ, ਸੁਪਰ ਜੰਕਸ਼ਨ ਮਸ਼ੀਨਾਂ ਦੀ ਸ਼ੁਰੂਆਤ ਉਰੋਂ ਕੀਤੀ ਸੀ ਸੀਐਮ ਵੱਲੋਂ, ਪਰ ਉਰੇ ਕੋਈ ਵੀ ਮਸ਼ੀਨ ਨਹੀਂ ਹੈਗੀ। ਉਰੇ ਕਹਿ ਦਿੰਦਾ ਸੰਗਰੂਰ ਤੋਂ ਧੂਰੀ ਚਲੀ ਗਈ, ਧੂਰੀ ਤੋਂ ਕਿਤੇ ਹੋਰ ਚਲੀ ਜਾਂਦੀ ਹੈ। ਕੋਈ ਵੀ ਸੁਪਰ ਜੰਕਸ਼ਨ ਮਸ਼ੀਨ ਹੈ, ਕਿਉਂਕਿ ਦੋ ਸਾਲ ਦਾ ਕੰਟਰੈਕਟ ਵੀ ਹੋਇਆ ਸੀ ਕੰਪਨੀ ਨਾਲ ਵੀ ਇੰਪਲਾਈ ਪ੍ਰੋਵਾਈਡ ਕਰਵਾਉਣਗੇ, ਪਰ ਉਰੇ ਕੋਈ ਵੀ ਮਸ਼ੀਨ ਨਹੀਂ ਚੱਲ ਰਹੀ।
ਨਹੀਂ, ਇਹ ਮੇਰੇ
ਜਿਹੜੇ ਲੋਕ ਨੇ ਉਹ ਪੇਡ ਕਰਕੇ ਟੈਂਕਰ ਮੰਗਾ ਰਹੇ ਨੇ।
ਅੱਛਾ, ਇਹ ਮੇਰੇ ਨੋਟਿਸ ਦੇ ਵਿੱਚ ਨਹੀਂ ਹੈ। ਮੈਂ ਡੀ ਸਾਹਿਬ ਨੂੰ ਔਰ ਅ, ਨਰਿੰਦਰ ਭਰਾ ਜੀ ਨੂੰ ਕਹੂੰਗਾ ਕਿ ਇਹਨੂੰ ਜਲਦੀ ਲੋਕ ਕਰੋ ਜੀ ਤੇ ਜਲਦੀ ਕਰਾ ਦਾਂਗੇ ਜੀ ਕੋਈ।
ਇਹ ਸਨ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਮੌਕੇ ਸਰਧਾ ਦੇ ਫੁੱਲ ਭੇਂਟ ਕੀਤੇ।